ਤਲਵੰਡੀ ਮਲਕ ਬੇਸ਼ੱਕ ਸਾਡੇ ਲਈ ਕੋਈ ਨਵਾਂ ਨਾਂ ਨਹੀਂ ਹੈ, ਪਰ ਅੱਜ ਜੋ ਨਵਾਂ ਰੂਪ ਦੇਖਿਆ ਇਸ ਪਿੰਡ ਦਾ, ਉਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਭ ਤੋਂ ਪਹਿਲਾਂ ਮੈਂ ਇਹਨਾਂ ਸਾਰੇ ਨੌਜਵਾਨਾਂ, ਮੇਰੇ ਭਰਾਵਾਂ, ਕੁਝ ਮੇਰੇ ਬਜ਼ੁਰਗ ਵੀ ਹੋਣਗੇ, ਬੱਚਿਆਂ ਨੂੰ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਕਿ ਇਸ ਪਿੰਡ ਦਾ ਜਦੋਂ ਵੀ ਨਾਮ ਸਾਡੀ ਪਾਰਟੀ ਦੇ ਵਿੱਚ ਲਿਆ ਜਾਊਗਾ, ਉਹਦੇ ਬਾਪੂ ਮਹਿਲ ਸਿੰਘ ਜੀ ਦਾ ਨਾਮ, ਇਹ ਇੱਕੋ ਹੀ ਗੱਲ ਹੈ ਸਾਡੇ ਲਈ, ਤਲਵੰਡੀ ਮਲਕ ਜਾਂ ਬਾਪੂ ਮਹਿਲ ਸਿੰਘ। ਕਿਉਂਕਿ ਕਿਸੇ ਵੀ ਪਾਰਟੀ, ਖਾਸ ਕਰ ਉਹ ਪਾਰਟੀ ਜਿਹੜੀ ਸੋਚ ਨਾਲ ਚੱਲਦੀ ਹੈ, ਜਿਹੜੀ ਸਿਧਾਂਤ ਨਾਲ ਚੱਲਦੀ ਹੈ, ਜਿਹਨੂੰ ਦੁਨੀਆ ਦੀਆਂ ਰੁੱਖੀਆਂ ਹਵਾਵਾਂ ਦਾ ਸਰਕਾਰਾਂ ਵੱਲੋਂ ਵੀ ਤੇ ਆਪਣੇ ਲੋਕਾਂ ਵੱਲੋਂ ਵੀ ਸਾਹਮਣਾ ਕਰਨਾ ਪੈਂਦਾ ਹੈ, ਉਹਦਾ ਪਹਿਰੇਦਾਰ ਬਣ ਕੇ ਖੜ੍ਹਨਾ ਤੇ ਉਦੋਂ ਜਦੋਂ ਤੁਹਾਡੀ ਗਿਣਤੀ ਬਹੁਤ ਘੱਟ ਹੋਵੇ, ਉਹਨਾਂ ਨੂੰ ਯਾਦ ਕੀਤੇ ਬਿਨਾਂ ਆਪਾਂ ਰਹਿ ਨਹੀਂ ਸਕਦੇ। ਉਹਨਾਂ ਦੇ ਸਾਥੀ ਰਹੇ ਨੇ, ਹੁਣ ਰਜਿੰਦਰ ਸਿੰਘ ਜੀ ਬੜੀ ਵੱਡੀ ਪੱਧਰ ਤੇ ਚੱਲ ਰਹੇ ਨੇ, ਲੰਬੇ ਸਮੇਂ ਤੋਂ ਇਹ ਵੀ ਪਾਰਟੀ ਨਾਲ ਨੇ। ਬਾਪੂ ਜੀ ਦਾ ਪਰਿਵਾਰ ਹੈ, ਬਲਵਿੰਦਰ ਸਿੰਘ ਖੜ੍ਹੇ ਨੇ, ਹੋਰ ਵੀ ਭਰਾ ਜਿਹੜੇ ਵੀ ਬਾਪੂ ਜੀ ਦਾ ਪਰਿਵਾਰ ਹੈ, ਹੁਣ ਤਾਂ ਇਹ ਸਾਰਾ ਬਾਪੂ ਜੀ ਦਾ ਹੀ ਪਰਿਵਾਰ ਹੈ, ਇਹ ਸਾਰੇ ਚੱਲ ਰਹੇ। ਜਿੱਥੋਂ ਤੱਕ ਅੱਜ ਦੀਆਂ ਇਲੈਕਸ਼ਨਾਂ ਦਾ ਸਵਾਲ ਹੈ, ਉਹ ਇਹ ਹੈ ਕਿ ਇਹ ਜੰਗ ਕਿਸੇ ਵਕਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਜੋਕੇ ਸਮੇਂ 'ਚ ਸ਼ੁਰੂ ਕੀਤੀ ਹੈ। ਉਸ ਜੰਗ ਦੇ ਵਿੱਚ ਸਾਡੀ ਧਿਰ ਦਾ, ਜਿਹੜੀ ਕਿ ਅੱਜ ਆਪਾਂ ਸਾਰਿਆਂ ਦੀ ਧਿਰ ਹੈ, ਉਹਦਾ ਜਾਨੀ ਮਾਲੀ ਬਹੁਤ ਨੁਕਸਾਨ ਹੋਇਆ ਹੈ। ਆਪਾਂ ਸਿੱਖਾਂ ਨੂੰ ਇਹ ਗੱਲਾਂ ਸਿਧਾਂਤਕ ਤੌਰ ਤੇ ਆਪਣੇ ਪੱਲੇ ਬੰਨ੍ਹਣੀਆਂ ਚਾਹੀਦੀਆਂ ਨੇ ਅੱਜ ਤੋਂ ਬਾਅਦ ਕਿ ਪਿੱਛੇ ਜੋ ਹੋਇਆ ਸੋ ਹੋਇਆ। ਸਿਮਰਨਜੀਤ ਸਿੰਘ ਮਾਨ ਜੇ ਸੰਤ ਜਰਨੈਲ ਸਿੰਘ ਦੀ ਗੱਲ ਕਰਦਾ ਰਿਹਾ ਤਾਂ ਅੱਜ ਬੱਚਿਆਂ ਤੱਕ ਉਹ ਸੋਚ ਪਹੁੰਚ ਗਈ। ਇਹ ਸਾਡੀ ਵੱਡੀ ਪ੍ਰਾਪਤੀ ਹੈ। ਮੈਨੂੰ ਯਾਦ ਆਇਆ ਆ, ਪਿਛਲੀਆਂ 22 ਦੀਆਂ ਇਲੈਕਸ਼ਨਾਂ ਅਸੀਂ ਲੜੀਆਂ, ਜਦੋਂ ਅਸੀਂ ਸਾਰੀਆਂ ਟਿਕਟਾਂ ਵੰਡਤੀਆਂ ਤਾਂ ਮੈਨੂੰ ਰਾਤ ਨੂੰ ਮਾਨ ਸਾਹਿਬ ਦਾ ਫੋਨ ਆਇਆ ਕਿ ਪ੍ਰੋਫੈਸਰ ਸਾਹਿਬ, ਕਿਵੇਂ ਮਹਿਸੂਸ ਕਰਦੇ ਹੋ, ਸਭ ਠੀਕ ਹੋ ਗਿਆ, ਟਿਕਟਾਂ ਟੁਕਟਾਂ ਵੰਡੀਆਂ ਗਈਆਂ? ਮੈਂ ਕਿਹਾ ਹਾਂਜੀ ਪ੍ਰਧਾਨ ਸਾਹਿਬ, ਮੈਂ ਹੁਣ ਲਿਸਟ ਦੇਖ ਰਿਹਾ ਸੀ। ਤੇ ਕਹਿੰਦੇ ਤੁਹਾਡਾ ਕੀ ਵਿਚਾਰ ਹੈ, ਠੀਕ ਕੀਤਾ ਆਪਾਂ ਨੇ? ਹਜੇ ਟਿਕਟਾਂ ਵੰਡੀਆਂ ਸੀ, 22 ਦੀ ਗੱਲ ਹੈ। ਮੈਂ ਕਿਹਾ ਮਾਨ ਸਾਹਿਬ ਬਈ ਟਿਕਟਾਂ ਵੰਡੀਆਂ ਗਈਆਂ, ਅੱਜ 84 ਟਿਕਟਾਂ, ਭਾਵ 84 ਥਾਂ ਤੇ ਆਪਾਂ ਨੇ ਪੰਜਾਬ ਦੇ ਵਿੱਚ ਬੰਦੇ ਖੜ੍ਹੇ ਕਰਤੇ।
ਅੱਜ ਮੈਂ ਲਿਸਟ ਪੜ੍ਹਨ ਤੋਂ ਬਾਅਦ ਇਹ ਸੋਚ ਰਿਹਾ ਪ੍ਰਧਾਨ ਸਾਹਿਬ ਕਿ ਜੇ ਮੈਂ ਹੁਣ ਘੜੀ ਪਲ ਦੇ ਬਾਅਦ ਮਰ ਜਾਵਾਂ, ਇਹ ਮੈਂ ਆਪਣੇ ਪ੍ਰਧਾਨ ਨੂੰ ਗੱਲ ਕਹੀ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ, 2 ਸਾਲ ਪਹਿਲਾਂ, ਜੇ ਮੈਂ ਘੜੀ ਬਾਅਦ ਮਰ ਜਾਵਾਂ ਤਾਂ ਬੜੇ ਸਕੂਨ ਨਾਲ ਮਰਾਂਗਾ। ਕਹਿੰਦੇ, ਪ੍ਰੋਫੈਸਰ ਸਾਹਿਬ, ਇਹ ਕੀ ਤੁਸੀਂ ਸਮਝੇ ਨਹੀਂ ਮੈਂ ਕੀ ਪੁੱਛਦਾ? ਮੈਂ ਕਿਹਾ, ਜੋ ਤੁਸੀਂ ਪੁੱਛਦੇ ਹੋ, ਜੋ ਉਹਦਾ ਮੇਰੇ ਕੋਲ ਜਵਾਬ ਹੈ, ਜੋ ਮੇਰੇ ਮਨ 'ਚ ਮੈਂ ਉਹ ਦਿੱਤਾ ਹੈ। ਕਹਿੰਦੇ, ਦੱਸੋ ਮੈਨੂੰ ਕਿਉਂ? ਮੈਂ ਕਿਹਾ, ਇਸ ਵਾਸਤੇ ਦਿੱਤਾ ਪ੍ਰਧਾਨ ਸਾਹਿਬ, ਮੈਂ 1981 ਦੇ ਵਿੱਚ ਸੰਤ ਜਰਨੈਲ ਸਿੰਘ ਜੀ ਨੂੰ ਪਹਿਲੀ ਵਾਰ ਮਿਲਿਆ। ਉਸ ਤੋਂ ਬਾਅਦ ਅੱਜ ਤੱਕ ਮੈਂ ਉੱਥੇ ਹੀ ਖੜ੍ਹਾ। ਤੁਸੀਂ ਮੇਰੇ ਤੋਂ ਪਹਿਲਾਂ ਚੱਲੇ ਸੀ, ਪਰ ਪੁਲਿਸ ਅਫਸਰ ਹੋਣ ਕਰਕੇ ਤੁਸੀਂ ਲੋਕਾਂ ਸਾਹਮਣੇ ਨਹੀਂ ਆ ਸਕੇ। 1984 ਤੋਂ ਬਾਅਦ ਤੁਸੀਂ ਵੀ ਚੱਲ ਰਹੇ ਹੋ। 1990 'ਚ ਮੈਂ ਤੁਹਾਨੂੰ ਮਿਲਿਆ, 10 ਸਾਲ ਬਾਅਦ, ਉਦੋਂ ਜਦੋਂ ਮੈਂ ਚੱਲ ਚੁੱਕਾ ਸੀ। ਹੁਣ ਗੱਲ ਇਹ ਹੈ ਕਿ ਅੱਜ ਦੀਆਂ ਟਿਕਟਾਂ ਜਿਹੜੀਆਂ ਨੇ, ਉਹਦੇ ਚੋਂ 34 ਟਿਕਟਾਂ 84 ਚੋਂ ਅਸੀਂ ਅੱਜ 40 ਸਾਲ ਤੋਂ ਹੇਠਾਂ ਦੇ ਮੁੰਡਿਆਂ ਨੂੰ ਦਿੱਤੀਆਂ ਨੇ, 20 ਤੋਂ 40 ਸਾਲ ਦੇ ਨੌਜਵਾਨ ਨੂੰ। ਹੁਣ ਸਾਡਾ ਕੰਮ ਕਾਫੀ ਹੱਦ ਤੱਕ ਨਿਬੜ ਗਿਆ ਹੈ ਕਿ ਅਸੀਂ ਆਪਣੀ ਸੋਚ, ਜਿਹੜੀ ਅਸੀਂ ਗੁਰੂ ਦੀ ਸੋਚ ਸੰਤਾਂ ਰਾਹੀਂ ਆਪਣੇ ਕੋਲ ਆਈ ਸੀ, ਉਹ ਅਗਲੀ ਪੀੜ੍ਹੀ ਤੱਕ ਪਹੁੰਚਾਤੀ ਹੈ। ਅੱਜ 34 ਮੁੰਡਿਆਂ ਨੇ ਖੁਸ਼ੀ ਨਾਲ ਆਪਣੀ ਟਿਕਟ ਸਵੀਕਾਰ ਕੀਤੀ ਹੈ ਤੇ ਕੱਲ੍ਹ ਤੋਂ ਉਹ ਮੈਦਾਨ ਦੇ ਵਿੱਚ ਲੜਨਗੇ। ਕਹਿੰਦੇ, ਬੱਲੇ ਪ੍ਰੋਫੈਸਰ ਸਾਹਿਬ, ਤੁਸੀਂ ਬੜਾ ਡੂੰਘੀਆਂ ਗੱਲਾਂ ਸੋਚਦੇ ਹੋ। ਇਹ ਗੱਲ ਮੈਂ ਤੁਹਾਡੇ ਸਾਹਮਣੇ ਤਾਂ ਕਹਿ ਰਿਹਾ, ਯਾਦ ਤਾਂ ਮੈਨੂੰ ਆਈ ਆਪਣੀ ਗੱਲ, ਕਿ ਜਦੋਂ ਕੋਈ ਵੀ ਵਿਰਾਸਤੀ ਸਿਧਾਂਤ ਅਗਲੀ ਪੀੜ੍ਹੀ ਤੱਕ ਪਹੁੰਚ ਜਾਂਦਾ ਹੈ ਤੇ ਤੁਹਾਡੀਆਂ ਅੱਖਾਂ ਸਾਹਮਣੇ ਪਹੁੰਚਦਾ ਹੈ, ਤਾਂ ਉਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ। ਕਿਉਂਕਿ ਜਿਹੜਾ ਬੰਦਾ ਸਾਰੀ ਜ਼ਿੰਦਗੀ ਦੀ ਸਟਰਗਲ, ਆ ਸਾਰੀ ਟੀਮ ਬੈਠੀ ਹੈ, ਤੁਸੀਂ ਵੀ ਹੋ, ਜਿਹੜਾ ਬੰਦਾ ਸਾਰੀ ਜ਼ਿੰਦਗੀ ਇੱਕ ਸਿਧਾਂਤ ਦੇ ਉੱਤੇ ਖੜ੍ਹ ਕੇ ਕਰਦਾ ਹੋਵੇ, ਉਹ ਸਭ ਤੋਂ ਪਿਆਰਾ ਹੋਏਗਾ ਆਪਣੇ ਗੁਰੂ ਨੂੰ। ਇਹ ਮੈਂ ਆਪਣੇ ਗੁਰੂ ਤੋਂ ਸਿੱਖ ਕੇ ਕਹਿ ਰਿਹਾ। ਜਿਹੜਾ ਗੁਰੂ ਨੇ ਕਿਹਾ ਹੈ, ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾਹੀ, ਉਹਦਾ ਮਤਲਬ ਕੀ ਹੈ? ਸਿਧਾਂਤ। ਜਿਹੜਾ ਸਿਧਾਂਤ ਤੇ ਚੱਲਦਾ ਹੈ, ਉਹ ਮੈਨੂੰ ਪਿਆਰਾ ਹੈ, ਬੇਸ਼ੱਕ ਉਹ ਦੇਖਣ ਨੂੰ ਸਿੱਖ ਹੈ ਜਾਂ ਨਹੀਂ ਹੈ, ਇਹ ਦੂਜੀ ਗੱਲ ਹੈ। ਬੜੀਆਂ ਗੱਲਾਂ ਨੇ ਤੁਹਾਡੇ ਨਾਲ ਜੀ ਕਰਦਾ ਕਰਨ ਨੂੰ। ਸਿਧਾਂਤ ਦੀ ਗੱਲ ਚੱਲੀ ਹੈ, ਮੈਂ ਇੱਕ ਗੱਲ ਕਰਕੇ ਖਤਮ ਕਰਾਂ ਇਸ ਗੱਲ ਨੂੰ। ਪੀਰ ਬੁੱਧੂ ਸ਼ਾਹ ਦੇਖਣ ਸੁਣਨ ਨੂੰ ਸਿੱਖ ਨਹੀਂ ਲੱਗਦਾ, ਪਰ ਉਹ ਸਭ ਤੋਂ ਪਿਆਰੇ ਗੁਰੂ ਕੇ ਸਿੱਖਾਂ ਚੋਂ ਇੱਕ ਹੈ। ਉਹਦਾ ਧਰਮ ਭਾਵੇਂ ਇਸਲਾਮ ਹੈ, ਪਰ ਉਹ ਗੁਰੂ ਦੀ ਅਜ਼ਮਤ ਨੂੰ ਸਮਝਿਆ, ਸਿਧਾਂਤ ਨੂੰ ਸਮਝਿਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ 7 ਸਾਲ ਪਹਿਲਾਂ ਪੀਰ ਬੁੱਧੂ ਸ਼ਾਹ ਨੇ ਆਪਣੇ ਚਾਰ ਪੁੱਤਰ, ਸੱਤ ਭਤੀਜੇ ਤੇ 700 ਮੁਰੀਦ ਇਸ ਸਿਧਾਂਤ ਤੋਂ ਕੁਰਬਾਨ ਕੀਤੇ ਨੇ, ਜਿਸ ਸਿਧਾਂਤ ਤੇ ਸਾਨੂੰ ਗੁਰੂ ਨੇ ਬਖਸ਼ਿਸ਼ ਕੀਤੀ ਹੈ ਕਿ ਅਸੀਂ ਚੱਲ ਰਹੇ ਹਾਂ। ਇੰਨਾ ਸੌਖਾ ਜੰਗ ਨਹੀਂ ਸੀ। ਫਿਰ ਮੈਂ ਕਹਾਂਗਾ ਕਿ ਜਦੋਂ ਤੁਹਾਡੇ ਬੱਚਿਆਂ ਨੇ ਅੱਗੇ ਫੜ ਲਿਆ, ਚਲੋ ਜਿਹੜੇ ਸਾਹ ਸਾਡੇ ਰਹਿੰਦੇ ਨੇ ਅਸੀਂ ਇਹਨਾਂ ਨੂੰ ਸਮਝਾਵਾਂਗੇ ਜ਼ਰੂਰ, ਪਰ ਅੱਗੋਂ ਹੁਣ ਇਹ ਤੁਰਨਗੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਰਹੀ ਗੱਲ ਇਹ ਕਿ ਅਸੀਂ ਚੱਲੇ ਕਿਉਂ, ਚੱਲ ਕਿਉਂ ਰਹੇ ਹਾਂ, ਇਹ ਗੱਲ ਇਹ ਹੈ ਕਿ ਸਾਨੂੰ ਸਮਝ ਆ ਗਈ ਕਿ ਜਦ ਤੱਕ ਸਿੱਖਾਂ ਦਾ ਸਿਧਾਂਤ ਇਸ ਦੁਨੀਆ ਦੇ ਵਿੱਚ ਅਸੀਂ ਮੁਕਾਬਲੇ ਵਿੱਚ ਨਹੀਂ ਲੈ ਕੇ ਆਵਾਂਗੇ, ਪੰਜਾਬ ਤੇ ਸਿੱਖ ਕੌਮ ਆਪਣੇ ਉਸ ਜਲੌ ਤੇ ਨਹੀਂ ਪਹੁੰਚ ਸਕਦੀ ਜਿਸ ਜਲੌ 'ਚ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਆਪਣੀ ਕੌਮ ਨੂੰ ਰੱਖਣਾ ਚਾਹੁੰਦੇ ਨੇ। ਉਹ 40 ਸਾਲ ਤੋਂ ਪੰਜਾਬ ਦਾ ਸਿੱਖ ਇਹ ਚੀਜ਼ ਨਹੀਂ ਸਮਝ ਸਕਿਆ। ਜੇ ਸਮਝਿਆ, ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਪਤਾ ਨਹੀਂ ਕਿਵੇਂ, ਜਿਵੇਂ ਦੀਪ ਕਹਿੰਦਾ ਹੁੰਦਾ ਸੀ ਕਿ ਇਹ ਕੋਈ ਵਾਹਿਗੁਰੂ ਦਾ ਹੁਕਮ ਹੀ ਹੁੰਦਾ ਹੈ, ਪਤਾ ਨਹੀਂ ਕੀ ਲਫ਼ਜ਼ ਉਹ ਵਰਤਦਾ ਸੀ, ਪਤਾ ਨਹੀਂ ਵਰਤਾਰਾ ਹੁੰਦਾ ਕੀ ਉਹ ਲਫ਼ਜ਼ ਵਰਤਦਾ ਹੁੰਦਾ ਸੀ। ਬੜਾ ਸੋਹਣਾ ਇੱਕ ਲਫ਼ਜ਼ ਵਰਤਦਾ ਸੀ ਦੀਪ ਉਹ, ਹਾਂਜੀ, ਕਲਾ ਵਰਤੇਗੀ। ਆ ਵਧੀਆ ਸੋਹਣੇ ਉਹਨਾਂ ਦੀ ਜ਼ੁਬਾਨ 'ਚ ਵੀ ਕਲਾ ਵਰਤੇਗੀ। ਅੱਜ ਮੈਂ 30 ਦਿਨ ਤੋਂ ਉੱਪਰ ਹੋ ਗਏ ਨੇ ਵੱਖ-ਵੱਖ ਪਿੰਡਾਂ 'ਚ ਜਾ ਰਿਹਾ। ਠੀਕ ਹੈ, ਅੱਜ ਇਹ ਜਿਹੜਾ ਇਕੱਠ ਹੈ, ਇਹ ਸਾਰੇ ਪਿੰਡਾਂ ਨਾਲੋਂ ਹੋਏ ਇਕੱਠਾਂ ਤੋਂ ਵੱਧ ਹੈ, ਪਰ ਉਤਸ਼ਾਹ ਬਾਕੀ ਪਿੰਡਾਂ 'ਚ ਵੀ ਇੰਨਾ ਹੀ ਹੈ। ਗਿਣਤੀ ਥੋੜ੍ਹੀ ਘੱਟ ਹੋ ਸਕਦੀ ਹੈ, ਪਰ ਉਤਸ਼ਾਹ ਇਹੋ ਜਿਹਾ ਹੀ ਸੀਗਾ, ਇਹ ਮੇਰਾ ਵਿਸ਼ਵਾਸ ਕਰਿਓ। ਪਰ ਇਹ ਕਲਾ ਵਰਤੀ ਹੈ। ਅਸੀਂ ਸਿਰਫ ਉਹ ਦੀਵਾ ਜਗਦਾ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਦੀਵਾ ਸਾਡੇ ਟਾਈਮਾਂ 'ਚ, ਤੁਹਾਡੇ ਟਾਈਮਾਂ 'ਚ, ਜਿਹੜੇ ਮੇਰੇ ਉਮਰ ਵਾਲੇ ਹੋ, ਸੰਤ ਜਰਨੈਲ ਸਿੰਘ ਸਮਝਾ ਕੇ ਸ਼ਹਾਦਤ ਪ੍ਰਾਪਤ ਕਰਾ ਗਿਆ, ਜਿਹਦੇ ਵਿੱਚ ਸਾਡਿਆਂ ਅਨੇਕਾਂ ਸਿੱਖਾਂ ਦੀ ਸਾਡੀਆਂ ਅੱਖਾਂ ਸਾਹਮਣੇ ਸ਼ਹਾਦਤਾਂ ਹੋਈਆਂ ਨੇ, ਸਾਡੇ ਸਮਿਆਂ 'ਚ ਸ਼ਹਾਦਤਾਂ ਹੋਈਆਂ ਨੇ। ਇਹ ਉਹਨਾਂ ਦਾ ਖੂਨ ਹੈ ਜਿਹੜਾ ਤੁਹਾਡੇ ਜਲੌ ਦੇ ਰੂਪ 'ਚ ਸਾਹਮਣੇ ਆ ਰਿਹਾ।
ਬੋਲੇ ਸੋ ਨਿਹਾਲ।
ਮੈਂ ਕੋਈ ਵੀ ਗੱਲ ਅਤਕਥਨੀ ਨਹੀਂ ਕਹਿੰਦਾ। ਇਹ ਨਹੀਂ ਕਹਿੰਦਾ ਕਿ ਮੈਂ ਅੱਜ ਖੜ੍ਹਾ ਜਿਵੇਂ ਆਮ ਲੀਡਰ ਵੱਡੀਆਂ ਵੱਡੀਆਂ ਛੱਡਦੇ ਨੇ। ਨਹੀਂ, ਮੈਂ ਗੁਰੂ ਦੇ ਭੈ ਵਿੱਚ ਰਹਿਣ ਵਾਲਾ ਬੰਦਾ। ਸਾਡੀ ਸਾਰੀ ਪਾਰਟੀ, ਗੁਰੂ ਦਾ ਜਿਹੜਾ ਅਦਬ ਹੈ, ਉਹ ਸਾਨੂੰ ਕਹਿੰਦਾ ਹੈ ਕਿ ਜਦੋਂ ਤੱਕ ਆਪਾਂ ਇਸ ਦੁਨੀਆ 'ਚ ਰਹਿੰਦੇ ਹਾਂ, ਆਪਣੀ ਅਕੀਦਤ ਦਾ ਜਿਹੜਾ ਕਿਰਦਾਰ, ਇਸ ਲਫ਼ਜ਼ ਨੂੰ ਸਮਝ ਲਿਓ, ਮੇਰੀ ਗੱਲ ਖਤਮ ਹੋ ਜਾਊਗੀ। 239 ਸਾਲ ਲਾਏ ਤੁਹਾਡੇ ਪਾਤਸ਼ਾਹ ਨੇ 1469 ਤੋਂ ਲੈ ਕੇ 1708 ਤੱਕ ਜੇ ਗਿਣੀਏ ਨਾ, 239 ਸਾਲ ਬਣਦੇ ਨੇ। ਲਗਾਤਾਰ ਕੋਈ ਗੁਰੂ ਜੀਵਿਆ ਹੋਵੇ, ਆਪਣੇ ਬੱਚਿਆਂ ਨੂੰ ਸਮਝਾ ਰਿਹਾ ਹੋਵੇ, ਤੱਤੀ ਤਵੀ ਤੇ ਬੈਠਿਆ ਹੋਵੇ, ਚਾਂਦਨੀ ਚੌਂਕ 'ਚ ਬੈਠਿਆ ਹੋਵੇ, ਉਹ ਕਿਹਦੇ ਲਈ? ਉਹ ਤੁਹਾਡਾ ਕਿਰਦਾਰ ਕਰ ਰਿਹਾ ਸੀ ਕਿ ਤੁਸੀਂ ਕਿਹਾ ਜੇ ਹੋਵੋਗੇ ਜਦੋਂ ਸਮਾਂ ਬਦਲੇਗਾ, ਹਕੂਮਤਾਂ ਜ਼ਬਰ ਕਰਨਗੀਆਂ। ਗੁਰੂ ਨਾਨਕ ਨੇ ਜਿਹੜਾ ਬਾਬਰ ਨੂੰ ਜਾਬਰ ਕਿਹਾ, ਉਹ ਕੇਵਲ ਕਹਿਣ ਲਈ ਨਹੀਂ ਕਿਹਾ, ਉਹ ਜਿਊਣ ਲਈ ਕਿਹਾ, ਤੇ ਉਹ ਜਿਉ ਕੇ ਤਾਂ ਸਿੱਖ ਨੂੰ ਦਿਖਾਉਣਾ ਪਊਗਾ, ਤਾਂ ਉਹ ਗੁਰੂ ਦਾ ਹੋਏਗਾ। ਉਹ ਸੇਵਾ ਸਾਡੇ ਤੋਂ ਗੁਰੂ ਨੇ ਲਈ ਹੈ। ਅਸੀਂ 40 ਸਾਲ, 44 ਸਾਲ ਲਗਾਤਾਰ ਸੋਚ ਕੇ ਦੇਖਿਓ ਕਿ ਜਦੋਂ ਤੁਹਾਨੂੰ ਕੋਈ ਸਤਿਕਾਰ ਕਰਨ ਦੀ ਬਜਾਏ ਝੇਡਾਂ ਕਰੇ ਤੇ ਉਹ ਹੋਵੇ ਵੀ ਤੁਹਾਡਾ ਆਪਣਾ, ਫਿਰ ਵੀ ਤੁਸੀਂ ਤੁਰਦੇ ਰਹੋ, ਉਹ ਇੱਕ ਅਜੀਬ ਤਰ੍ਹਾਂ ਦੀ ਜੰਗ ਹੁੰਦੀ ਹੈ। ਉਹ ਜੰਗ ਅੱਜ ਤੱਕ ਤਾਂ ਅਸੀਂ ਲੜੀ ਹੈ। ਕਿਰਪਾ ਕਰਕੇ ਅਰਦਾਸਾਂ ਕਰਿਓ ਕਿ ਆਪਾਂ ਸਾਰੇ ਉਸ ਜੰਗ ਨੂੰ ਅੱਗੇ ਤੱਕ ਲੈ ਕੇ ਜਾਈਏ। ਬਹੁਤੀਆਂ ਗੱਲਾਂ ਜਿਹੜੀਆਂ ਹੋਰ ਨੇ, ਉਹ ਤੁਹਾਨੂੰ ਪਤਾ ਨਹੀਂ। ਅੱਜ ਅੰਮ੍ਰਿਤਪਾਲ ਸਿੰਘ ਜੀ ਨੂੰ ਕੌਮ ਨੇ ਫੈਸਲਾ ਕਰ ਲਿਆ ਕਿ ਅਸੀਂ ਖਡੂਰ ਸਾਹਿਬ ਤੋਂ ਉਹਨਾਂ ਨੂੰ ਜਿਤਾਉਣਾ ਹੈ, ਪਰ ਬਾਦਲਾਂ ਨੇ ਜੋ 78 ਤੋਂ ਲੈ ਕੇ ਅੱਜ ਤੱਕ ਸਾਡੀ ਕੌਮ ਨਾਲ ਗੱਦਾਰੀ ਕਰਕੇ ਜ਼ੁਲਮ ਕਰ ਰਹੇ ਨੇ, ਉਹਨਾਂ ਨੇ ਅੱਜ ਫੇਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਵਿਰਸਾ ਸਿੰਘ ਵਲਟੋਹਾ ਖੜਾ ਕਰਤਾ। ਉਹਦਾ ਮਤਲਬ ਕੀ ਹੈ ਕਿ ਸੈਂਟਰ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਭਾਈ ਜਿੱਤਣਾ ਨਹੀਂ ਚਾਹੀਦਾ। ਇਹ ਹੁਕਮ ਉਹਨਾਂ ਨੂੰ ਸਰਕਾਰ ਤੋਂ ਮਿਲਿਆ ਹੈ। ਉਹਨਾਂ ਨੂੰ ਵੀ ਪਤਾ ਹੈ ਕਿ ਵਲਟੋਹਾ ਖੜਾ ਕਰਨ ਦੇ ਨਾਲ ਪੰਜਾਬ ਦਾ ਸਿੱਖ ਸਾਡੇ ਨਾਲ ਨਾਰਾਜ਼ ਹੁੰਦਾ ਹੈ, ਪਰ ਫਿਰ ਵੀ ਉਹ ਕਿਉਂ ਖੜਾ ਕਰਦੇ ਨੇ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਉਹ ਤੁਹਾਡੇ ਨਾਲ ਨਹੀਂ ਚੱਲਣਾ ਚਾਹੁੰਦੇ, ਪੰਜਾਬ ਨਾਲ ਨਹੀਂ ਚੱਲਣਾ ਚਾਹੁੰਦੇ, ਉਹ ਸੈਂਟਰ ਨਾਲ ਚੱਲਣਾ ਚਾਹੁੰਦੇ ਨੇ, ਜਿਹੜੀ ਸਾਨੂੰ ਪਹਿਲਾਂ ਤੋਂ ਹੀ ਖਤਮ ਕਰ ਰਹੀ ਹੈ। ਹੁਣ ਕੋਈ ਸ਼ੱਕ ਹੈ ਸਾਨੂੰ? ਦੋ ਲੜਾਈਆਂ ਅਸੀਂ ਲਗਾਤਾਰ ਸਿੱਖ ਕੌਮ ਲੜਦੀ ਆ, ਲਗਾਤਾਰ ਇੱਕੋ ਸਮੇਂ, ਫਸਲ ਦੀ ਤੇ ਨਸਲ ਦੀ। ਆਹ ਗੱਲ ਸਾਨੂੰ ਦੀਪ ਸਿੱਧੂ ਦੁਬਾਰਾ ਸਮਝਾ ਕੇ ਗਿਆ। ਇੱਕ ਵਾਰ ਸੰਤ ਜਰਨੈਲ ਸਿੰਘ ਜੀ ਨੇ ਸਮਝਾਈ, ਬਿਨਾਂ ਸ਼ੱਕ ਥੋੜੇ ਜਿਹੇ ਲੋਕਾਂ ਤੋਂ ਛੱਡ ਕੇ ਬਾਕੀ ਉਹ ਲੜਾਈ ਭੁੱਲ ਚੁੱਕੇ ਸੀ। ਪਰ ਦੀਪ ਅਕਾਲ ਪੁਰਖ ਨੇ ਭੇਜਿਆ ਵੀ, ਅਕਾਲ ਪੁਰਖ ਉਹਨੂੰ ਨਾਲ ਵਾਪਸ ਵੀ ਲੈ ਗਿਆ। ਪਰ ਜਿਹੜਾ ਚੰਦ ਸਮਾਂ 2 ਸਾਲ ਸਾਡੇ ਕੋਲ ਉਹ ਰਿਹਾ, ਉਹ ਐਸੀਆਂ ਗੱਲਾਂ ਸਮਝਾ ਗਿਆ। ਅੱਜ ਦੁਨੀਆ ਭਰ 'ਚ ਜਿੱਥੇ ਵੀ ਪੰਜਾਬੀ ਜ਼ਬਾਨ ਨੂੰ ਲੋਕ ਸਮਝਦੇ ਨੇ, ਚਾਹੇ ਪਾਕਿਸਤਾਨ 'ਚ ਬੈਠੇ ਨੇ, ਚਾਹੇ ਅਮਰੀਕਾ ਇੰਗਲੈਂਡ ਬੈਠੇ ਨੇ, ਸਿੱਖ ਨੇ ਜਾਂ ਹੋਰ ਪੰਜਾਬੀ ਨੇ, ਉਹ ਰੋ ਰੋ ਕੇ ਉਹਦੀਆਂ ਗੱਲਾਂ ਸੁਣਦੇ ਨੇ, ਅੱਖਾਂ ਦੇ ਵਿੱਚ ਹੰਝੂ ਆਉਂਦੇ ਨੇ ਕਿ ਯਾਰ ਇੰਨਾ ਵੱਡਾ ਹੀਰਾ ਰੱਬ ਨੇ ਸਾਡੇ ਤੋਂ ਖੋਹ ਲਿਆ, ਪਰ ਉਹਦੀਆਂ ਗੱਲਾਂ ਅੱਜ ਵੀ ਤੇ ਅੱਗੇ ਵੀ ਸਾਡਾ ਮਾਰਗਦਰਸ਼ਨ ਕਰਨਗੀਆਂ ਕਿ ਕਿਹੜਾ ਸਮਾਂ ਆਵੇ ਤੇ ਅਸੀਂ ਕੀ ਕਰੀਏ। ਇਹ ਦੀਪ ਦੀਆਂ ਗੱਲਾਂ ਚੋਂ ਨਿਕਲਦਾ ਹੈ। ਸੋ ਮੈਂ ਬਹੁਤ ਕੁਝ ਕਹਿਣ ਨੂੰ ਜੀ ਕਰਦਾ ਹੈ। ਇੰਨੀ ਨੌਜਵਾਨੀ ਦੇਖ ਕੇ ਮੈਨੂੰ ਇੱਕ ਗੱਲ ਯਾਦ ਆ ਗਈ, ਮੈਂ ਕਰ ਲਵਾਂ। ਜਦੋਂ ਮੈਂ ਨੌਜਵਾਨ ਲਫ਼ਜ਼ ਵਰਤਿਆ ਤਾਂ ਇਹ ਲਫ਼ਜ਼ ਮੈਨੂੰ ਕਦੇ ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀ, ਕੋਈ ਗੱਲ ਨਹੀਂ, ਕਦੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਲਫ਼ਜ਼ ਮੈਨੂੰ ਕਿਹਾ ਸੀ। ਜਦੋਂ 26 ਅਗਸਤ, ਜਦੋਂ ਕੋਈ ਨਹੀਂ ਆਪਾਂ ਧਿਆਨ ਦੇਵਾਂਗੇ ਨਾ, ਉਹ ਆਪੇ ਛੋਟੇ ਬੱਚਿਆਂ ਦਾ ਹੋ ਜਾਏਗਾ। ਜਦੋਂ ਸੰਤ ਜਰਨੈਲ ਸਿੰਘ ਜੀ ਨੇ 26 ਅਗਸਤ 1981 ਨੂੰ ਅਸੀਂ ਪਹਿਲੀ ਵਾਰ ਤਿੰਨ ਚਾਰ ਦੋਸਤ ਉਹਨਾਂ ਨੂੰ ਮਿਲਣ ਅੰਮ੍ਰਿਤਸਰ ਸਾਹਿਬ ਗਏ। ਹਜੇ ਧਰਮ ਯੁੱਧ ਮੋਰਚਾ ਨਹੀਂ ਸੀ ਲੱਗਿਆ, ਇੱਕ ਪ੍ਰੋਗਰਾਮ ਉਹਨਾਂ ਨੇ ਖਤਮ ਕੀਤਾ ਸੀ ਦੀਵਾਨ, ਉਸ ਤੋਂ ਬਾਅਦ ਮਿਲੇ। ਪਹਿਲਾ ਲਫ਼ਜ਼ ਉਹਨਾਂ ਦਾ ਇਹ ਸੀ, ਸਾਡੇ ਵੱਲ ਜਦੋਂ ਆਏ, ਅਸੀਂ ਉਹਨਾਂ ਵੱਲ ਗਏ, ਤਾਂ ਸੰਤ ਜੀ ਨੇ ਮੇਰੇ ਮੋਢੇ ਤੇ ਤਾਂ ਬਾਅਦ ਚ, "ਹਾਂ ਨੌਜਵਾਨੋ।" ਇਹ ਨੌਜਵਾਨ ਲਫ਼ਜ਼ ਸੰਤਾਂ ਨੇ ਮੈਨੂੰ ਪਹਿਲੀ ਵਾਰ ਕਿਹਾ ਸੀ। "ਹਾਂ ਨੌਜਵਾਨੋ, ਕਿੱਥੋਂ ਆਏ ਹੋ?" ਮੈਂ ਕਿਹਾ, "ਜੀ ਪਟਿਆਲਿਓਂ ਆਏ ਹਾਂ।" ਉਸ ਤੋਂ ਬਾਅਦ ਮੇਰੇ ਇੱਥੇ ਹੱਥ ਰੱਖ ਲਿਆ। "ਕੀ ਕਰਦੇ ਹੋ?" ਮੈਂ ਕਿਹਾ, "ਜੀ ਪੜ੍ਹਦੇ ਹਾਂ।" "ਸ਼ਾਬਾਸ਼, ਪੜ੍ਹੋ, ਆਪਣੇ ਅੰਦਰ ਦਲੀਲ ਪੈਦਾ ਕਰੋ, ਤੁਸੀਂ ਕੌਮ ਦਾ ਭਵਿੱਖ ਹੋ।" ਹੁਣ ਇਹੀ ਗੱਲ, ਮੈਂ ਸੰਤ ਜੀ ਤਾਂ ਨਹੀਂ ਹਾਂ, ਪਰ ਉਹਨਾਂ ਤੋਂ ਸਿੱਖਿਆ ਲੈ ਕੇ ਤਾਂ ਤੁਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਬੱਚਿਆਂ ਨੂੰ ਕਹਿੰਦੇ ਆ, ਜਿੰਨਾ ਹੋ ਸਕੇ ਗਿਆਨ ਵੀ ਹਾਸਲ ਕਰੋ, ਚਾਹੇ ਕਿਸੇ ਤਰੀਕੇ ਕਰੋ, ਪੜ੍ਹਾਈ ਨਾਲ ਕਰੋ, ਸੋਸ਼ਲ ਮੀਡੀਆ ਰਾਹੀਂ ਕਰੋ, ਕਿਤਾਬਾਂ ਪੜ੍ਹ ਕੇ ਕਰੋ, ਸੁਣ ਕੇ ਕਰੋ, ਉਸ ਦਲੀਲ ਦੇ ਨਾਲ ਇਸ ਦੁਨੀਆ 'ਚ ਸਿੱਖ ਕੌਮ ਦੀ ਸੇਵਾ ਕਰੋ, ਮਨੁੱਖਤਾ ਦੀ ਸੇਵਾ ਆਪੇ ਹੋ ਜਾਏਗੀ। ਸਿੱਖ ਹੈ ਹੀ ਉਹ ਜਿਹੜਾ ਮਨੁੱਖਤਾ ਦੀ ਸੇਵਾ ਕਰਦਾ ਹੈ। ਸਿੱਖ ਬਣਦੇ ਹੀ ਉਦੋਂ ਹੈ ਜਦੋਂ ਉਹ ਸਾਰਿਆਂ ਦੀ ਸੇਵਾ, ਇਹਦੇ ਵਿੱਚ ਹਿੰਦੂ, ਮੁਸਲਮਾਨ, ਇਹ ਸਾਡੇ ਵਿੱਚ ਵਖਰੇਵਾਂ ਪਾਇਆ ਜਾਂਦਾ ਹੈ। ਸੰਤ ਜੀ ਨੇ ਖੁਦ ਹਿੰਦੂਆਂ ਦੀਆਂ ਕੁੜੀਆਂ ਘਰਾਂ ਵਸਾਈਆਂ ਨੇ, ਤੁਸੀਂ ਵੀਡੀਓ ਸੁਣੀਆਂ ਨੇ। ਸੰਤਾਂ ਨੇ ਖੁਦ ਜੇਲ੍ਹ ਦੇ ਵਿੱਚ ਮੰਦਰ ਵਾਸਤੇ ਗ੍ਰਾਂਟ ਦਿੱਤੀ ਹੈ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਖੁਦ ਮਸਜਿਦ ਬਣਵਾਈ ਹੈ। ਇਹ ਸਾਰੀਆਂ ਗੱਲਾਂ ਸਾਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਆਪਣਾ ਸਿੱਖ ਕਿਰਦਾਰ ਕਦੇ ਵੀ ਗਿਰਨ ਨਹੀਂ ਦੇਣਾ। ਇਹ ਮੇਰੀ ਅੱਜ ਬੇਨਤੀ ਹੈ ਤੁਹਾਨੂੰ। ਇਲੈਕਸ਼ਨਾਂ ਤੁਸੀਂ ਹੁਣ ਜਿੱਤ ਗਏ ਹੋ, ਇਹ ਤੁਸੀਂ ਆਪੇ ਡਿਊਟੀਆਂ ਨਿਭਾਓਗੇ। ਤੁਹਾਡਾ ਚੋਣ ਨਿਸ਼ਾਨ ਬਾਲਟੀ ਹੈ। ਸਾਰੇ ਪੰਜਾਬ 'ਚ, ਸਾਰੇ ਪੰਜਾਬ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਨਿਸ਼ਾਨ ਸਰਦਾਰ SimranjitSinghMann ਸਾਹਿਬ ਦੀ ਪਾਰਟੀ ਦਾ ਨਿਸ਼ਾਨ ਬਾਲਟੀ ਹੈ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਨੇ ਆ ਮਾਈਕ ਲਿਆ। ਮਾਈਕ ਬਸ ਇੱਕ ਸਾਡਾ ਮਾਈਕ ਹੈ ਤੇ 12 ਸਾਡੀਆਂ ਬਾਲਟੀਆਂ ਨੇ, ਜਿਹਦੇ ਵਿੱਚ ਮਾਨ ਸਾਹਿਬ ਤੇ ਮੈਂ ਵਿੱਚੇ ਆ ਜਾਂਦੇ ਆ 12 ਦੇ। ਸੋ ਇਹ ਸਾਰੇ ਮਨ 'ਚ ਰੱਖੋ ਤੇ ਆਪਾਂ ਅੱਗੇ ਸਮੇਂ ਮੁਤਾਬਕ ਵਿਚਾਰਾਂ ਵੀ ਕਰਦੇ ਰਹਾਂਗੇ। ਬੱਚਿਆਂ ਨੂੰ ਮੈਂ ਸਮਝਾਉਣਾ ਚਾਹੁੰਦਾ, ਸਮਝਾਉਂਦਾ ਵੀ ਰਹੂੰਗਾ, ਪਰ ਅੱਜ ਦਾ ਜਿਹੜਾ ਜੰਗ ਹੈ ਉਹ ਵੋਟਾਂ ਦਾ ਜੰਗ ਹੈ ਤੇ ਵੱਧ ਤੋਂ ਵੱਧ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ, ਭਰਾਵਾਂ, ਧੀਆਂ, ਪੁੱਤਰ, ਜਿੰਨੇ ਸਾਡੇ ਮਾਵਾਂ ਭੈਣਾਂ ਹਨ, ਸਭ ਨੂੰ ਸਮਝਾਈਏ ਕਿ ਅੱਗੇ ਦੀ ਅੱਗੇ ਉਹ ਚੀਜ਼ਾਂ ਫਾਰਵਰਡ ਕਰੀਏ, ਸ਼ੇਅਰ ਕਰੀਏ, ਤਾਂ ਜੋ ਇਹ ਜਿੱਤ ਜਿੱਤ ਕੇ ਪੰਜਾਬ ਜਾ ਕੇ ਬੈਠੇ ਪਾਰਲੀਮੈਂਟ ਦੇ ਵਿੱਚ, 13 ਦੇ 13 ਪੰਜਾਬ ਬੈਠਾ ਹੋਵੇ, ਸਾਰੀ ਪਾਰਲੀਮੈਂਟ ਦੇਖੇ ਵੀ ਆਹ ਕੀ ਕਹਿੰਦੇ ਨੇ, ਆਹ 13 ਕੀ ਕਹਿੰਦੇ ਨੇ, ਕੋਈ ਮਸਲਾ ਚੱਲਦਾ ਹੈ ਉਹ ਸਾਡੇ ਵੱਲ ਦੇਖੇ, ਉਹ ਤੁਹਾਡੇ ਤੋਂ ਮੰਗਣ ਆਏ ਆ। ਉਹ ਕਿਰਪਾ ਕਰਿਓ, ਸਭ ਨੂੰ ਸਮਝਾਇਓ ਤੇ ਜਿਤਾ ਕੇ ਭੇਜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।